ਮਾਠੀਵਾੜਾ ਵਿਕੇ ਕਹਾੜਾ ਰੋਡ ਤੇ ਸਥਿਤ ਮਾਡਲ ਟਾਊਨ ਕਲੋਨੀ ਵਿਕੇ ਕਮਰੇ ਵਿੱਚ ਸ਼ੱਕੀ ਹਾਲਾਤਾਂ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਪਈਆਂ ਮਿਲੀਆਂ ਨੇ ਜਿਨ੍ਹਾਂ ਦੀ ਪਛਾਣ ਦੀਪਕ ਕੁਮਾਰ ਉਰਫ ਦੀਪੂ 24 ਵਾਸੀ ਬਿਹਾਰ ਅਤੇ ਵਿਜੇ ਕੁਮਾਰ 24 ਵਾਸੀ ਗੁਰੂਗੜ੍ਹ ਵਜੋਂ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੀਪਕ ਕੁਮਾਰ ਅਤੇ ਵਿਜੇ ਕੁਮਾਰ ਦੋਵੇਂ ਹੀ ਕਹਾੜਾ ਰੋਡ ਤੇ ਸਥਿਤ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਸਨ। ਮਿਰਤਕ ਦੀਪੂ ਦੇ ਪਿਤਾ ਸੁਲੱਖਣ ਕੁਮਾਰ ਨੇ ਦੱਸਿਆ ਕਿ ਮਿਰਤਕਾ ਵਿੱਚ ਉਸ ਦਾ ਇੱਕ ਲੜਕਾ ਤੇ ਇੱਕ ਭਾਂਜਾ ਹੈ ਜੋ ਆਪਸ ਵਿੱਚ ਦੋਵੇਂ ਰਿਸ਼ਤੇਦਾਰ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਦੋਵੇਂ ਕੱਲ੍ਹ ਸ਼ਾਮ ਨੂੰ ਇਹ ਆਕੇ ਘਰੋਂ ਗਏ ਨੇ ਕਿ ਉਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਨੇ। ਅੱਜ ਉਹਨਾਂ ਨੂੰ ਕਿਸੇ ਨੇ ਸੂਚਨਾ ਦਿੱਤੀ ਕਿ ਦੋਵੇਂ ਬੇਹੋਸ਼ੀ ਦੀ ਹਾਲਤ ਵਿੱਚ ਮਾਡਲ ਟਾਊਨ ਵਿਖੇ ਇੱਕ ਕਮਰੇ ਵਿੱਚ ਪਏ ਨੇ ਅਤੇ ਜਦੋਂ ਆਕੇ ਦੇਖਿਆ ਤਾਂ ਦੋਵਾਂ ਦੀ ਮੌਤ ਹੋ ਚੁੱਕੀ ਸੀ। ਮਿਰਤਕ ਦੇ ਪਿਤਾ ਨੇ ਦੱਸਿਆ ਕਿ ਇਹ ਮੌਤ ਕਿਵੇਂ ਹੋਈ ਇਸ ਬਾਰੇ ਕੋਈ ਜਾਣਕਾਰੀ ਨਹੀਂ। ਉਧਰ ਦੂਜੇ ਪਾਸੇ ਥਾਣਾ ਮੁਕੀ ਭਿੰਦਰ ਸਿੰਘ ਨੇ ਦੱਸਿਆ ਕਿ ਇਹ ਦੋਵੇਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਅਤੇ ਕਮਰੇ ਵਿੱਚ ਕੁਝ ਖਾਣ ਪੀਣ ਦਾ ਸਮਾਨ ਵੀ ਮਿਲਿਆ ਜੋ ਕਿ ਕਬਜ਼ੇ ਵਿੱਚ ਲੈ ਲਿਆਈ। ਉਹਨਾਂ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਨਾਂ ਦੀ ਮੌਤ ਜ਼ਹਿਰੀਲਾ ਖਾਣਾ, ਜ਼ਹਿਰੀਲੇ ਜਾਨਵਰ ਦਾ ਡੱਸਣ ਜਾਂ ਫਿਰ ਨਸ਼ੇ ਕਾਰਨ ਹੋਈ ਹੈ। ਪੁਲਿਸ ਵੱਲੋਂ ਹਰ ਪੰਡੂ ਤੋਂ ਜਾਂਚ ਕੀਤੀ ਜਾ ਰਹੀ ਹੈ। ਸ਼੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ राजपाल सिंह जी लोकलली ਮੈਂ ਛੋਟਾ ਸਾਹ ਤੋਂ ਜੀ ਇਹ ਜਗਾ ਵੀਰੇ ਮੇਰੀ ਆ ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ ਇਹ ਸਾਰਾ ਚਾਬੀ ਚੂਬੀ ਇਹਨਾਂ ਕੋਲ ਹੀ ਹੁੰਦੀ ਆ ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ ਮੈਂ ਤਾਂ ਕਦੇ ਹਫਤੇ 10 ਦਿਨ ਬਾਅਦ ਗੇੜਾ ਮਾਰਦਾ ਇਹਨਾਂ ਦਾ ਘਰ ਤਾਂ ਇਹਨਾਂ ਦਾ ਘਰ ਕਿੱਥੇ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਹੈ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ ਆ ਤੁਸੀਂ ਢੇੜਾ ਮਾਰਨ ਆਏ ਸੀ ਨਹੀਂ ਮੈਂ ਨਹੀਂ ਆਇਆ ਵੀਰੇ ਇਹਨਾਂ ਦਾ ਇੱਕ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ ਉਹਦੇ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ ਮਖਾ ਮੈਂ ਮੈਂ ਘਰੇ ਆ ਮਾ ਕੀ ਗੱਲ ਹੋ ਗਈ ਉਹ ਕਹਿੰਦਾ ਪਲਾਟ ਚ ਆ ਜਾ ਵੀ ਐਦਾ ਐਦਾ ਗੱਲ ਹੋ ਗਈ ਮੈਂ ਫਿਰ ਆ ਗਿਆ ਜੀ ਸਲਕਣ ਗੁਆਰ ਗੁਰੂਗੁਰ ਇੱਕ ਬੇਟਾ ਲੱਗਦਾ ਜੇ ਭਾਣਜਾ ਲੱਗਦਾ ਅਸ਼ਾਦਾ ਨਹੀਂ ਕਰਦੇ ਸੀਗੇ ਬਸ ਪਿੱਕ ਬੂਕ ਜਾਂ ਬੀਅਰ ਬੋਰ ਪਿੰਦੇ ਸੀ ਵਿਆਹ ਸ਼ਾਦੀਆਂ 'ਚ ਤੇ ਉਹ ਤਾਂ ਰਾਤ ਕਹਿ ਗਿਆ ਜੀ ਅਸੀਂ ਨੈਣ ਦੇ ਵੀ ਜਾਣਾ ਦੋਨੇ 2-4 ਮਹੀਨੇ ਦੇ ਛੋਟੇ ਵੱਡੇ ਆ ਮਤਲਬ 2000 ਉੱਤ ਸਿੱਪਟੋ ਆਪ 25 ਸਾਲ ਦੀ ਉਮਰ ਹੈਗੀ 24 ਸਾਲ ਦੀ ਮਾਰ ਕੀ ਕੰਮ ਕੰਮ ਕੀ ਕਰਦੇ ਸੀ ਕੰਮ ਮੇਰੇ ਨਾਲ ਹੀ ਮਕੈਨਿਕਲ ਦਾ ਕਰਦੇ ਸੀ ਸ਼ਿਵਾ ਚ ਸ਼ਿਵਾ ਕੰਪਨੀ 'ਚ ਵਿਆਹ ਹੋਏ ਨੇ ਇੱਕ ਕੁਵਾਰੇ ਆ ਜੀ ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਹਨ ਮੇਰੇ ਹਾਂ ਜੀ ਜਦ ਹੀ ਪਹੁੰਚ ਗਏ ਬੁਲਤ ਸਾਸ ਕਿਸੇ ਦੇ ਉੱਤੇ ਤੁਹਾਨੂੰ ਸ਼ੱਕ-ਚੁੱਕ ਹੈਗੀ ਆ ਕੋਈ ਜਾਂ ਕਿਸੇ ਕੋਈ ਗਲਵਾਦ ਕੀ ਨਹੀਂ ਹੈ ਹਾਂ ਸਾਨੂੰ ਇਤਲਾਹ ਮਿਲੀ ਸੀ ਵੀ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ ਪਿੱਛੋਂ ਬਿਹਾਰ ਦੇ ਨੇ ਜਿਹਦੇ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ ਅਸੀਂ ਪਹੁੰਚਿਆ ਮੌਕੇ ਤੇ ਮੌਕੇ ਤੇ ਡੈੱਡ ਬਾਡੀ ਆ ਅਸੀਂ ਚਾਰਿਆਂ ਸਰਕਾਰੀ ਹਸਪਤ ਤੇ ਇਹਨਾਂ ਦੇ ਘਰ ਦੇ ਨਾਲ ਥੋੜੀ ਬਹੁਤੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ ਇਹਨਾਂ ਦੇ ਪੇਰੈਂਟਸ ਨੇ ਬਿਆਨ ਲਏ ਕਿ ਅਗਲੀ ਕਾਰਵਾਈ ਕਰਾਂਗੇ ਪਤਾ ਸਰ ਕੀ ਵੀ ਕੁਝ ਡੈੱਡ ਬੋਡੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠਿਆਂ ਦੀ ਡੈੱਥ ਕਿੱਦਾਂ ਹੋਈ ਨਹੀਂ ਹਾਲੇ ਕੁਝ ਨਹੀਂ ਕਹਿ ਸਕਿਆ ਜਾ ਸਕਦਾ ਜੀ ਘਰ ਦੇ ਤੋਂ ਮਾੜਾ-ਵੋਟਾ ਵੈਰੀਫਾਈ ਕੀਤਾ ਸੀ ਉਹ ਕਹਿੰਦੇ ਸ਼ਰਾਬ ਵਰਗੀ ਪੀਂਦੇ ਸੀਗੇ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਹਾਂਜੀ ਹਾਂ ਤੇ ਕੀ ਨਾਮ ਨੇ ਇਹਨਾਂ ਦੇ ਜੀ ਇੱਕ ਤਨੋਂ ਦੀਪੂ ਇੱਕ ਤਨੋਂ ਵਿਜੀ ਆ ਠੀਕ ਆ ਜੀ ਇਹ ਮੱਛੋੜ ਦੇ ਰਹਿਣ ਵਾਲੀ ਨਹੀਂ ਜੀ ਨੇ ਪਿੱਛੋਂ ਬਿਹਾਰ ਦੇ ਨੇ ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ ਸੇਵਾ ਫੈਕਟਰੀ ਚ ਲੱਗੇ ਹੋਏ ਸੀ ਠੀਕ ਮੈਂ ਡਾਕਟਰ ਹਰਪ੍ਰੀਤ ਹਾਂ ਐਸ ਡੀ ਐਸ ਮਨਾਲਾ ਡਾਕਟਰ ਸਾਹਿਬ ਇੱਕ ਦੋ ਡੈੱਡ ਬੋਡੀ ਆਈਆਂ ਨੇ ਕਿਵੇਂ ਦੇ ਹਾਲਾਤ ਸੀਗੇ ਉਹਨਾਂ ਦੇ ਕੀ ਕੀ ਨਾਮ ਆ ਤੇ ਕਿਹੜੇ ਪਿੰਡ ਦਾ ਹਾਂਜੀ ਇਹ ਦੋ ਡੈੱਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ ਉਹ ਤਾਂ ਅਧੀਨ ਪੀਐਸ ਮਾਛੀਵਾੜਾ ਇੱਕ ਜਿਹੜਾ ਹੈਗਾ ਮਰੀਜੋ ਦਾ ਨਾਮ ਹੈਗਾ ਦੀਪੂ son of ਸੁਲੱਖਣ ਤੇ ਦੂਸਰਾ ਹੈਗਾ ਵਿਜੇ ਕੁਮਾਰ son of ਰਜਿੰਦਰ ਮਾਤੋ ਤੇ 25 ਸਾਲ ਦੀ ਏਜ ਹੈ ਇਹਨਾਂ ਦੀ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬਾਡੀਆ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹ ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ ਮਤਲਬ ਕਿ ਇਕੱਠੀਆਂ ਸੀਗੀਆਂ ਇੱਕ ਉਹ ਮਤਲਬ ਕਿ ਬੈੱਡ ਤੇ ਸੀਗੀਆਂ ਡੈੱਡ ਬਾਡੀਜ਼ ਮਿਲੀਆਂ ਤੇ ਉਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ ਵਗੈਰਾ ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪੋਇਜ਼ਨਿੰਗ ਦੇ ਵਿੱਚ ਜਿਹੜੀ ਝੱਗ ਆ ਤਕਰੀਬਨ ਸਨੇਕ ਬਾਈਟ ਹੋਵੇ ਜਾਂ ਡਰੱਗ ਪੋਇਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ ਉਹਨਾਂ ਸਾਰੀਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ ਬਾਕੀ ਜਿਹੜੀ ਫਾਈਨਲ ਰਿਪੋਰਟ ਆ ਉਹੇ ਤੋਂ ਬਾਅਦ ਚ ਪਤਾ ਲੱਗ ਜਾਊਗਾ ਪੋਸਟਮੈਨ ਨੂੰ ਪਤਾ ਲੱਗ ਰਿਹਾ ਵੀ ਕਦੋਂ ਕੋਈ ਲੋਕ ਦੀ ਡੈਥ ਇਹਨਾਂ ਨੇ ਨਹੀਂ ਇਹ ਉਹਨੂੰ ਪੋਸਟਮੈਨ ਨੂੰ ਹਲੇ ਨਹੀਂ ਇਹਨਾਂ ਦਾ ਕੋਈ ਫਾਸਟ ਐਸਾ ਹੈ ਪੋਸਟਮੈਨ ਦੀ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ ਤੇ ਪੋਸਟਮੈਨ ਦਾਤ ਕੋਈ ਹਾਂਜੀ ਹਾਂਜੀ